1990 ਦੇ ਦਹਾਕੇ ਦੇ ਵਿੱਚ ਅਮਰੀਕੀ ਨੇਵੀ ਦੇ ਇੱਕ ਪਾਇਲਟ ਨੇ ਏਅਰ ਪੈਟਰੋਲਿੰਗ ਕਰਦੇ ਹੋਏ ਹਵਾ ਦੇ ਵਿੱਚ ਇੱਕ ਅਜੀਬ ਜਿਹੀ ਚੀਜ਼ ਨੂੰ ਉੱਡਦੇ ਹੋਏ ਦੇਖਿਆ ਸੀ। ਇਹ ਚੀਜ਼ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਸੀ ਤੇ ਇਹ ਕਾਫੀ ਥੱਲੇ ਉੱਡ ਰਹੀ ਸੀ। ਅਮਰੀਕਨ ਨੇਵੀ ਦੇ ਪਾਇਲਟ ਨੇ ਉਹ ਚੀਜ਼ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਸਨੇ ਆਪਣੇ ਜਹਾਜ਼ ਦਾ ਥਰਮਲ ਕੈਮਰਾ ਔਨ ਕਰ ਦਿੱਤਾ ਤਾਂ ਕਿ ਉਹ ਚੰਗੀ ਤਰ੍ਹਾਂ ਦੇ ਨਾਲ ਉਹ ਚੀਜ਼ ਨੂੰ ਰਿਕਾਰਡ ਕਰ ਸਕੇ। ਪਰ ਪਾਇਲਟ ਦੇ ਦੇਖਦੇ ਦੇਖਦੇ ਹੀ ਅਚਾਨਕ ਉਹ ਚੀਜ਼ ਗਾਇਬ ਹੋ ਜਾਂਦੀ ਹੈ। ਉਸ ਸਮੇਂ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਅਫਵਾਹ ਉੱਡੀ ਸੀ ਕਿ ਉਹ ਜਿਹੜੀ ਚੀਜ਼ ਸੀ ਉਹ UFO ਸੀ, ਯਾਨੀ ਕਿ ਉਹ ਦੂਜੀ ਦੁਨੀਆ ਦਾ ਜਹਾਜ਼ ਸੀ ਜਿਸ ਨੂੰ ਏਲੀਅਨ ਚਲਾ ਰਹੇ ਸਨ। ਅਮਰੀਕਨ ਪਾਇਲਟ ਨੇ ਜਿਹੜੀ ਉਸ ਉੱਡਦੀ ਹੋਈ ਚੀਜ਼ ਦੀ ਵੀਡੀਓ ਰਿਕਾਰਡ ਕੀਤੀ ਸੀ, ਉਹ ਇੰਨੀ ਜ਼ਿਆਦਾ ਸਾਫ਼ ਤੇ ਕਲੀਅਰ ਸੀ ਜਿਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਗਲਤ ਜਾਂ ਝੂਠਾ ਨਹੀਂ ਦੱਸਿਆ ਜਾ ਸਕਦਾ ਸੀ। ਤੇ ਇਹ ਚੀਜ਼ ਬਾਰ-ਬਾਰ ਹਵਾ ਦੇ ਵਿੱਚ ਗਾਇਬ ਹੋ ਰਹੀ ਸੀ ਤੇ ਬਾਰ-ਬਾਰ ਅੱਖਾਂ ਦੇ ਸਾਹਮਣੇ ਫਿਰ ਤੋਂ ਆ ਰਹੀ ਸੀ। ਜਿਹੜੀ ਵੀਡੀਓ ਦੇ ਵਿੱਚ ਰਿਕਾਰਡਿੰਗ ਕੀਤੀ ਸੀ ਅਮਰੀਕਨ ਪਾਇਲਟ ਨੇ, ਉਸ ਦੇ ਵਿੱਚ ਇਹ ਸਾਫ਼ ਦੇਖਿਆ ਜਾ ਰਿਹਾ ਹੈ ਕਿ ਇਹ ਚੀਜ਼ ਪਹਿਲਾਂ ਤਾਂ ਹਵਾ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਉੱਡਦੀ ਹੈ ਤੇ ਫਿਰ ਇਹ ਅਚਾਨਕ ਹੀ ਸਮੁੰਦਰ ਦੇ ਪਾਣੀ ਦੇ ਵਿੱਚ ਚਲੀ ਜਾਂਦੀ ਹੈ ਤੇ ਕੁਝ ਸੈਕਿੰਡਾਂ ਬਾਅਦ ਇਹ ਚੀਜ਼ ਫਿਰ ਤੋਂ ਸਮੁੰਦਰ ਦੇ ਪਾਣੀ ਦੇ ਵਿੱਚੋਂ ਬਾਹਰ ਨਿਕਲਦੀ ਹੈ ਤੇ ਬਾਹਰ ਨਿਕਲਣ ਸਾਰ ਹੀ ਇਹ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਵਾ ਦੇ ਵਿੱਚ ਉੱਡਦੀ ਉੱਡਦੀ ਇਹ ਚੀਜ਼ ਅਚਾਨਕ ਹੀ ਗਾਇਬ ਹੋ ਜਾਂਦੀ ਹੈ। ਇਸ ਤੋਂ ਬਾਅਦ ਅਮਰੀਕਨ ਪਾਇਲਟ ਨੇ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਇਸ ਨੂੰ ਲੱਭਣ ਦੇ ਲਈ। ਆਲੇ ਦੁਆਲੇ ਉਸਨੇ ਕਾਫੀ ਦੂਰ ਤੱਕ ਰਾਉਂਡ ਲਗਾਏ, ਪਰ ਉਸ ਨੂੰ ਕਿਤੇ ਵੀ ਇਹ ਚੀਜ਼ ਦਿਖਾਈ ਨਹੀਂ ਦਿੱਤੀ। ਤੇ ਜਦੋਂ ਇਹ ਵੀਡੀਓ ਨੂੰ ਅਮਰੀਕਾ ਦੇ ਵੱਡੇ ਅਧਿਕਾਰੀਆਂ ਦੇ ਕੋਲ ਭੇਜਿਆ ਜਾਂਦਾ ਹੈ ਤਾਂ ਇਸ ਨੂੰ ਦੇਖ ਕੇ ਉੱਥੇ ਤਹਿਲਕਾ ਮਚ ਜਾਂਦਾ ਹੈ। ਪਰ ਅਮਰੀਕਾ ਦੇ ਅਧਿਕਾਰੀ ਇਸ ਵੀਡੀਓ ਦੇ ਉੱਪਰ ਯਕੀਨ ਕਰਨ ਤੋਂ ਪਹਿਲਾਂ ਇਹ ਜਾਣਨਾ ਚਾਹੁੰਦੇ ਸਨ ਕਿ ਇਹ ਸੱਚ ਹੈ ਜਾਂ ਨਹੀਂ। ਤੇ ਜਦੋਂ ਇਸ ਵੀਡੀਓ ਦੀ ਫੋਰੈਂਸਿਕ ਦੇ ਵਿੱਚ ਜਾਂਚ ਕੀਤੀ ਗਈ ਤਾਂ ਇਹ ਵੀਡੀਓ ਬਿਲਕੁਲ ਸਹੀ ਪਾਈ ਗਈ। ਥਰਮਲ ਕੈਮਰੇ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਉਹ ਜਿਹੜੀਆਂ ਚੀਜ਼ਾਂ ਜਾਂ ਇਨਸਾਨ ਨੂੰ ਰਿਕਾਰਡ ਕਰਦਾ ਹੈ, ਉਸ ਨੂੰ ਤਾਪਮਾਨ ਦੇ ਹਿਸਾਬ ਦੇ ਨਾਲ ਚਿੱਟਾ, ਕਾਲਾ ਜਾਂ ਲਾਲ, ਪੀਲਾ ਦਿਖਾਉਂਦਾ ਹੈ। ਥਰਮਲ ਕੈਮਰੇ ਨੇ ਜਿਸ ਹਵਾ ਦੇ ਵਿੱਚ ਉੱਡਦੀ ਹੋਈ ਚੀਜ਼ ਨੂੰ ਰਿਕਾਰਡ ਕੀਤਾ ਸੀ, ਉਸ ਦੇ ਹਿਸਾਬ ਦੇ ਨਾਲ ਪਤਾ ਚੱਲਦਾ ਸੀ ਕਿ ਇਹ ਚੀਜ਼ ਦਾ ਤਾਪਮਾਨ 40 ਡਿਗਰੀ ਦੇ ਆਸ-ਪਾਸ ਸੀ। ਇੱਥੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਇਹ ਜਿਹੜੀ ਚੀਜ਼ ਹਵਾ ਦੇ ਵਿੱਚ ਉੱਡ ਰਹੀ ਸੀ, ਇਹ ਕੋਈ ਜਹਾਜ਼ ਜਾਂ ਫਿਰ ਜੈਟ ਪਲੇਨ ਨਹੀਂ ਹੋ ਸਕਦਾ ਸੀ, ਕਿਉਂਕਿ ਅਜਿਹੀ ਕੋਈ ਵੀ ਚੀਜ਼ ਜਿਹੜੀ ਇੰਜਣ ਦੇ ਨਾਲ ਹਵਾ ਦੇ ਵਿੱਚ ਉੱਡ ਰਹੀ ਹੁੰਦੀ ਹੈ, ਉਸ ਦਾ ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਕਿਤੇ ਜ਼ਿਆਦਾ ਹੁੰਦਾ ਹੈ। ਇਹ ਵੀਡੀਓ ਦੇ ਜ਼ਰੀਏ ਜਦੋਂ ਉਹ ਚੀਜ਼ ਦੇ ਸਾਈਜ਼ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਾਇੰਟਿਸਟ ਨੂੰ ਪਤਾ ਲੱਗਿਆ ਕਿ ਉਸ ਚੀਜ਼ ਦਾ ਸਾਈਜ਼ ਸੀ 3 ਤੋਂ ਲੈ ਕੇ 4 ਫੁੱਟ। ਜਾਂਚ ਅਧਿਕਾਰੀਆਂ ਨੂੰ ਸ਼ੱਕ ਹੋਇਆ ਕਿ ਇੰਨੀ ਛੋਟੀ ਚੀਜ਼ ਕੋਈ ਬਲੂਨ ਜਾਂ ਕੋਈ ਗੁਬਾਰਾ ਵੀ ਹੋ ਸਕਦਾ ਹੈ, ਪਰ ਕੋਈ ਵੀ ਗੁਬਾਰਾ ਇੰਨੀ ਤੇਜ਼ ਦੇ ਨਾਲ ਹਵਾ ਦੇ ਉਲਟ ਦਿਸ਼ਾ ਦੇ ਵਿੱਚ ਨਹੀਂ ਉੱਡ ਸਕਦਾ ਤੇ ਇਹ ਅਜੀਬੋ-ਗਰੀਬ ਚੀਜ਼ ਹਵਾ ਦੇ ਵਿੱਚ ਬਿਲਕੁਲ ਉਲਟੀ ਦਿਸ਼ਾ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਉਡਾਨ ਭਰ ਰਹੀ ਸੀ। ਤੇ ਉਸ ਤੋਂ ਬਾਅਦ ਇਹ ਪਾਣੀ ਦੇ ਅੰਦਰ ਚਲੀ ਜਾਂਦੀ ਹੈ ਤੇ ਜਦੋਂ ਇਹ ਪਾਣੀ ਤੋਂ ਬਾਹਰ ਨਿਕਲਦੀ ਹੈ ਤਾਂ ਇਹ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਸਨ ਕਿ ਇਹ ਧਰਤੀ ਦੇ ਉੱਪਰ ਬਣੀ ਹੋਈ ਚੀਜ਼ ਨਹੀਂ, ਬਲਕਿ ਏਲੀਅਨ ਦਾ UFO ਸੀ, ਕਿਉਂਕਿ ਧਰਤੀ ਦੇ ਉੱਪਰੋਂ ਕੋਈ ਵੀ ਚੀਜ਼ ਇੰਨੀ ਜਲਦੀ ਗਾਇਬ ਨਹੀਂ ਹੋ ਸਕਦੀ। ਇਸ ਕਰਕੇ ਇਹ ਚੀਜ਼ ਨੂੰ UFO ਦਾ ਨਾਮ ਦੇ ਦਿੱਤਾ ਗਿਆ, ਕਿਉਂਕਿ ਇਸ ਘਟਨਾ ਤੋਂ ਪਹਿਲਾਂ ਵੀ ਅਸਮਾਨ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਈ ਵਾਰ UFO ਦੇਖੇ ਗਏ ਸਨ। ਪਰ ਜਿਹੜੇ UFO ਹੁੰਦੇ ਨੇ, ਇਹਨਾਂ ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਇਹਨਾਂ ਨੂੰ ਫੜਨਾ ਜਾਂ ਟਰੈਕ ਕਰਨਾ ਲਗਭਗ ਨਾਮੁਮਕਿਨ ਹੀ ਹੁੰਦਾ ਹੈ। ਇਸ ਕਰਕੇ ਅੱਜ ਵੀ ਵਿਗਿਆਨਕਾਂ ਦੇ ਕੋਲ UFO ਦੇ ਨਾਲ ਜੁੜੇ ਹੋਏ ਕੋਈ ਠੋਸ ਸਬੂਤ ਨਹੀਂ ਹਨ, ਪਰ ਇਹ ਚੀਜ਼ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਧਰਤੀ ਤੋਂ ਬਿਨਾਂ ਦੂਜੇ ਗ੍ਰਹਿਆਂ ਦੇ ਉੱਪਰ, ਚੰਦ ਦੇ ਉੱਪਰ ਜਾਂ ਤਾਰਿਆਂ ਦੇ ਉੱਪਰ ਜੀਵਨ ਨਹੀਂ ਹੈ। ਹੋ ਸਕਦਾ ਹੈ ਕਿ ਉਹਨਾਂ ਗ੍ਰਹਿਆਂ ਦੇ ਉੱਪਰ ਰਹਿਣ ਵਾਲੇ ਏਲੀਅਨ ਧਰਤੀ ਦੇ ਲੋਕਾਂ ਬਾਰੇ ਜਾਣਨ ਦੇ ਲਈ ਧਰਤੀ ਦੇ ਉੱਪਰ ਆਉਂਦੇ ਹੋਣ ਤੇ ਏਲੀਅਨ ਦੇ ਜਹਾਜ਼ ਅਤੇ ਰਾਕਟ ਨੂੰ ਹੀ ਅਸੀਂ UFO ਕਹਿੰਦੇ ਹਾਂ। aliens ਦੇ ਜਹਾਜ਼ ਬਹੁਤ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੇ ਨਾਲ ਲੈਸ ਹੁੰਦੇ ਨੇ ਤੇ ਕੁਝ ਹੀ ਸੈਕਿੰਡਾਂ ਦੇ ਵਿੱਚ ਬਹੁਤ ਲੰਬੀ ਦੂਰੀ ਤੈਅ ਕਰ ਲੈਂਦੇ ਨੇ। ਜਿਸ ਨੇਵੀ ਪਾਇਲਟ ਨੇ ਆਪਣੇ ਜਹਾਜ਼ ਦੇ ਕੈਮਰੇ ਦੇ ਨਾਲ ਇਹ ਸਾਰੇ ਘਟਨਾਕ੍ਰਮ ਨੂੰ ਰਿਕਾਰਡ ਕੀਤਾ ਸੀ, ਉਸ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਅਕਸਰ ਹੀ ਸਾਨੂੰ ਉਸ ਜਗ੍ਹਾ ਦੇ ਉੱਪਰ ਅਜਿਹੀਆਂ ਚੀਜ਼ਾਂ ਦਿਖਾਈ ਦਿੰਦੀਆਂ ਰਹਿੰਦੀਆਂ ਨੇ। ਤੇ ਇਸ ਪਾਇਲਟ ਨੇ ਕਿਹਾ ਸੀ ਕਿ ਇਹਨਾਂ UFO ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਅਸੀਂ ਆਪਣੇ ਐਡਵਾਂਸ ਜਹਾਜ਼ ਦੇ ਨਾਲ ਵੀ ਉਹਨਾਂ ਦਾ ਪਿੱਛਾ ਨਹੀਂ ਕਰ ਪਾਉਂਦੇ ਤੇ ਇਹੀ ਕਾਰਨ ਕਰਕੇ UFO ਨੂੰ ਫੜਨ ਦੇ ਵਿੱਚ ਅਸੀਂ ਹਮੇਸ਼ਾ ਅਸਫਲ ਰਹਿੰਦੇ ਹਾਂ। ਤੇ ਇਹ ਫਾਈਟਰ ਜੈਟ ਪਾਇਲਟ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਚੀਜ਼ਾਂ ਦੀ ਰਫ਼ਤਾਰ 20,000 ਕਿਲੋਮੀਟਰ ਪ੍ਰਤੀ ਘੰਟਾ ਤੱਕ ਹੁੰਦੀ ਹੈ, ਪਰ ਅੱਜ ਤੱਕ ਵੀ ਇਨਸਾਨ ਦੇ ਬਣਾਏ ਗਏ ਕਿਸੇ ਵੀ ਰਾਕਟ ਜਾਂ ਜਹਾਜ਼ ਦੀ ਸਪੀਡ ਇੰਨੀ ਜ਼ਿਆਦਾ ਨਹੀਂ ਹੈ। ਮੰਨ ਲਓ ਕਿ ਇਨਸਾਨ ਇੰਨੀ ਤੇਜ਼ੀ ਦੇ ਨਾਲ ਚੱਲਣ ਵਾਲੀ ਕੋਈ ਚੀਜ਼ ਵੀ ਬਣਾ ਲੈਂਦਾ ਹੈ, ਪਰ ਉਸ ਨੂੰ ਰਫ਼ਤਾਰ ਦੇਣ ਦੇ ਲਈ ਉਸ ਦੇ ਵਿੱਚ ਬਹੁਤ ਵੱਡੇ ਇੰਜਣ ਦੀ ਜ਼ਰੂਰਤ ਪਵੇਗੀ, ਜਿਸ ਦੇ ਨਾਲ ਉਸ ਜਹਾਜ਼ ਦਾ ਤਾਪਮਾਨ ਵੀ ਵਧੇਗਾ। ਪਰ ਅਮਰੀਕਨ ਪਾਇਲਟ ਨੇ ਜਿਹੜੇ UFO ਦੀ ਵੀਡੀਓ ਰਿਕਾਰਡ ਕੀਤੀ ਸੀ, ਉਸ ਦਾ ਤਾਪਮਾਨ ਸਿਰਫ ਤੇ ਸਿਰਫ 40 ਡਿਗਰੀ ਸੈਲਸੀਅਸ ਸੀ। ਇੱਥੋਂ ਇਹ ਪਤਾ ਚੱਲਦਾ ਹੈ ਕਿ ਉਸ ਚੀਜ਼ ਦੇ ਵਿੱਚ ਕੋਈ ਇੰਜਣ ਜਾਂ ਕੋਈ ਉੱਦਾਂ ਦੀ ਪਾਵਰਫੁਲ ਮਸ਼ੀਨ ਨਹੀਂ ਲੱਗੀ ਹੋਈ ਸੀ ਤੇ ਉਹ ਆਬਜੈਕਟ ਬਿਨਾਂ ਹੀਟ ਛੱਡੇ ਇੰਨੀ ਜ਼ਿਆਦਾ ਸਪੀਡ ਹਾਸਲ ਕਰ ਸਕਦਾ ਸੀ, ਜਦਕਿ ਇਨਸਾਨ ਨੇ ਅੱਜ ਤੱਕ ਅਜਿਹੀ ਕੋਈ ਵੀ ਟੈਕਨੋਲੋਜੀ ਨਹੀਂ ਬਣਾਈ ਹੈ। ਤੇ ਉੱਪਰੋਂ ਇਸ ਵੀਡੀਓ ਦੇ ਵਿੱਚ ਉਹ UFO ਦੇ ਦੋ ਅਲੱਗ-ਅਲੱਗ ਹਿੱਸੇ ਹੋ ਜਾਂਦੇ ਨੇ, ਜਿਹੜੀ ਚੀਜ਼ ਵਿਗਿਆਨਕਾਂ ਲਈ ਵੀ ਬਿਲਕੁਲ ਨਵੀਂ ਸੀ। 90 ਦੇ ਦਹਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਅਚਾਨਕ ਹੀ UFO ਨੂੰ ਹਵਾ ਦੇ ਵਿੱਚ ਉੜਦੇ ਦੇਖਿਆ ਜਾਂਦਾ ਸੀ ਤੇ ਫਿਰ ਅਚਾਨਕ ਹੀ ਉਹ ਗਾਇਬ ਹੋ ਜਾਂਦਾ ਸੀ, ਪਰ ਉਹਨਾਂ ਦੇ ਵਿੱਚੋਂ ਕੋਈ ਵੀ UFO ਦੋ ਹਿੱਸਿਆਂ ਦੇ ਵਿੱਚ ਕਦੇ ਵੀ ਨਹੀਂ ਵੰਡਿਆ ਗਿਆ ਸੀ। ਅਜਿਹੀ ਇੱਕ ਹੋਰ ਘਟਨਾ 4 ਜੁਲਾਈ 2015 ਨੂੰ ਅਮਰੀਕਾ ਦੇ ਵਿੱਚ ਰਿਕਾਰਡ ਕੀਤੀ ਗਈ ਸੀ, ਜਿਸ ਦਿਨ ਅਮਰੀਕਾ ਦਾ ਸੁਤੰਤਰਤਾ ਦਿਵਸ ਹੁੰਦਾ ਹੈ। ਇਸ ਦਿਨ ਅਮਰੀਕਾ ਦਾ ਇੱਕ ਪਰਿਵਾਰ ਆਪਣੇ ਘਰ ਦੇ ਵਿਹੜੇ ਦੇ ਵਿੱਚ ਜਾਂ ਕਹੀਏ ਗਾਰਡਨ ਦੇ ਵਿੱਚ ਬੈਠ ਕੇ ਡਿਨਰ ਕਰ ਰਿਹਾ ਹੁੰਦਾ ਹੈ ਤੇ ਉਸੇ ਟਾਈਮ ਹੀ ਇਹ ਪਰਿਵਾਰ ਦੇ ਕੁਝ ਮੈਂਬਰ ਦੇਖਦੇ ਨੇ ਕਿ ਅਸਮਾਨ ਦੇ ਵਿੱਚ ਇੱਕ ਬਹੁਤ ਰੰਗ ਬਰੰਗੀ ਚੀਜ਼ ਥੱਲੇ ਨੂੰ ਆ ਰਹੀ ਹੈ। ਉਹਨਾਂ ਦੀ ਨਜ਼ਰਾਂ ਅਸਮਾਨ ਵੱਲ ਸਨ ਤੇ ਅਸਮਾਨ ਦੇ ਵਿੱਚੋਂ ਇੱਕ ਬਹੁਤ ਚਮਕਦਾਰ ਚੀਜ਼ ਹੌਲੀ-ਹੌਲੀ ਧਰਤੀ ਵੱਲ ਨੂੰ ਆ ਰਹੀ ਸੀ ਤੇ ਇਹ ਇਨਸਾਨ ਨੇ ਉਸ ਚੀਜ਼ ਦੀ ਵੀਡੀਓ ਰਿਕਾਰਡ ਕਰਨੀ ਸ਼ੁਰੂ ਕਰ ਦਿੱਤੀ। ਇਹ ਚੀਜ਼ 5 ਤੋਂ ਲੈ ਕੇ 6 ਮਿੰਟ ਤੱਕ ਹੌਲੀ-ਹੌਲੀ ਅੱਗੇ ਨੂੰ ਵੱਧਦੀ ਰਹੀ ਤੇ ਉਸ ਤੋਂ ਬਾਅਦ ਅਚਾਨਕ ਹੀ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ। ਇੰਨਾ ਹੀ ਨਹੀਂ, ਜਦੋਂ ਇਹ ਚੀਜ਼ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ, ਉਸ ਤੋਂ ਬਾਅਦ ਇਹ ਬਹੁਤ ਤੇਜ਼ੀ ਦੇ ਨਾਲ ਥੱਲੇ ਨੂੰ ਆਉਣ ਲੱਗਦੀ ਹੈ ਤੇ ਇਸ ਤੋਂ ਬਾਅਦ ਇਹ ਚੀਜ਼ ਫਿਰ ਤੋਂ ਇੱਕ ਵਾਰ ਸਪਲਿਟ ਹੁੰਦੀ ਹੈ ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ ਤੇ ਜਿਵੇਂ ਹੀ ਇਹ ਇਨਸਾਨ ਕੁਝ ਸਮਝ ਪਾਉਂਦੇ, ਉਸ ਤੋਂ ਪਹਿਲਾਂ ਹੀ ਇਹ ਤਿੰਨੇ ਚੀਜ਼ਾਂ ਗਾਇਬ ਹੋ ਜਾਂਦੀਆਂ ਨੇ ਅਸਮਾਨ ਦੇ ਵਿੱਚ। ਇਹ ਜਿਹੜਾ ਵੀਡੀਓ ਸੀ, ਇਹ ਪੂਰਾ 8 ਮਿੰਟ ਦਾ ਸੀ ਤੇ ਇਹ ਵੀਡੀਓ ਨੂੰ ਲੈ ਕੇ ਇਹ ਇਨਸਾਨ ਅਮਰੀਕਾ ਦੇ ਨੇੜੇ ਦੇ ਮਿਲਟਰੀ ਬੇਸ ਕੈਂਪ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਉਹਨਾਂ ਨੂੰ ਇਹ ਵੀਡੀਓ ਦਿਖਾਉਂਦਾ ਹੈ। ਤੇ ਜਦੋਂ ਅਮਰੀਕਾ ਦੀ ਮਿਲਟਰੀ ਦੇ ਅਧਿਕਾਰੀਆਂ ਨੇ ਇਸ ਵੀਡੀਓ ਦੀ ਜਾਂਚ ਕੀਤੀ ਤਾਂ ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਐਡੀਟਿੰਗ ਦੇ ਕੋਈ ਵੀ ਸਬੂਤ ਨਹੀਂ ਮਿਲੇ।
ਇਸ ਦਾ ਮਤਲਬ ਇਹ ਸੀ ਕਿ ਇਹ ਵੀਡੀਓ ਬਿਲਕੁਲ ਅਸਲੀ ਸੀ ਤੇ ਇਸ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਛੇੜਖਾਨੀ ਨਹੀਂ ਕੀਤੀ ਗਈ ਸੀ। ਪਰ ਉਹ ਅਧਿਕਾਰੀ ਹਜੇ ਵੀ ਇਸ ਚੀਜ਼ ਨੂੰ ਲੈ ਕੇ ਅਣਜਾਣ ਸਨ ਕਿ ਇਹ ਆਖਰ ਚੀਜ਼ ਕੀ ਸੀ ਤੇ ਇਹ ਅਚਾਨਕ ਹਵਾ ਦੇ ਵਿੱਚ ਕਿੱਥੇ ਗਾਇਬ ਹੋ ਗਈ। ਉੱਥੇ ਜਿਹੜੇ ਲੋਕਾਂ ਨੇ ਇਹ ਵੀਡੀਓ ਨੂੰ ਦੇਖਿਆ, ਉਹਨਾਂ ਦੇ ਵਿੱਚੋਂ ਕਈ ਲੋਕ ਕਹਿ ਰਹੇ ਸਨ ਕਿ ਇਹ ਚੀਜ਼ ਕੋਈ ਡਰੋਨ ਹੋ ਸਕਦੀ ਹੈ ਜਾਂ ਫਿਰ ਕੋਈ ਸੈਟੇਲਾਈਟ ਹੋ ਸਕਦਾ ਹੈ। ਪਰ ਇਹ ਮਿਲਟਰੀ ਆਫੀਸਰ ਦਾ ਕਹਿਣਾ ਸੀ ਕਿ ਸਿਕਿਉਰਿਟੀ ਰੀਜਨ ਦੇ ਕਰਕੇ ਕੋਈ ਵੀ ਡਰੋਨ ਇੰਨੀ ਜ਼ਿਆਦਾ ਹਾਈਟ ਦੇ ਉੱਪਰ ਨਹੀਂ ਉੱਡ ਸਕਦਾ ਤੇ ਜਦ ਕਿ ਸੈਟੇਲਾਈਟ ਦੀ ਦੂਰੀ ਕਦੇ ਵੀ ਜ਼ਮੀਨ ਤੋਂ ਇੰਨੀ ਥੋੜੀ ਨਹੀਂ ਹੁੰਦੀ। ਕੁੱਲ ਮਿਲਾ ਕੇ ਅਮਰੀਕਾ ਦੇ ਵੱਡੇ ਆਫੀਸਰ ਵੀ ਇਹ ਚੀਜ਼ ਨੂੰ ਦੱਸ ਨਹੀਂ ਪਾ ਰਹੇ ਸਨ ਕਿ ਆਖਰ ਇਹ ਚੀਜ਼ ਹੈ ਕੀ ਸੀ ਤੇ ਇਸ ਤੋਂ ਬਾਅਦ ਇਹ ਚੀਜ਼ ਨੂੰ ਵੀ UFO ਦਾ ਨਾਮ ਦੇ ਦਿੱਤਾ ਗਿਆ। ਸ਼ੁਰੂਆਤੀ ਦੌਰ ਦੇ ਵਿੱਚ UFO ਤੇ aliens ਦੀ ਮੌਜੂਦਗੀ ਦੇ ਉੱਪਰ ਕਈ ਸਵਾਲ ਵੀ ਖੜੇ ਕੀਤੇ ਜਾਂਦੇ ਸਨ, ਪਰ ਕੁਝ ਸਾਲ ਪਹਿਲਾਂ ਅਮਰੀਕਾ ਦੀ ਸਰਕਾਰ ਨੇ ਖੁਦ ਆਪ UFO ਦੀ ਮੌਜੂਦਗੀ ਨੂੰ ਆਪ ਸਵੀਕਾਰਿਆ ਹੈ ਜਾਂ ਆਪ ਮੰਨਿਆ ਹੈ। ਹੁਣ ਸਵਾਲ ਫਿਰ ਤੋਂ ਉਹੀ ਖੜਾ ਹੁੰਦਾ ਹੈ ਕਿ ਆਖਰਕਾਰ ਇਹ ਏਲੀਅਨ ਸਾਡੀ ਧਰਤੀ ਦੇ ਉੱਪਰ ਬਾਰ-ਬਾਰ ਕਿਉਂ ਆਉਂਦੇ ਨੇ ਤੇ ਜੇਕਰ ਇਹ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ ਤਾਂ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਇਹ ਚੀਜ਼ ਨੂੰ ਲੈ ਕੇ ਕਈ ਤਰ੍ਹਾਂ ਦੇ ਤਰਕ ਦਿੱਤੇ ਜਾਂਦੇ ਨੇ। ਇਸ ਦਾ ਇੱਕ ਪਹਿਲਾ ਜਵਾਬ ਤਾਂ ਇਹ ਹੈ ਕਿ ਜਿਸ ਤਰ੍ਹਾਂ ਧਰਤੀ ਦੇ ਲੋਕ ਜਾਂ ਕਿ ਇਹ ਧਰਤੀ ਦੇ ਸਾਇੰਟਿਸਟ ਦੂਜੇ ਗ੍ਰਹਿਾਂ ਦੇ ਉੱਪਰ ਜੀਵਨ ਦੀ ਤਲਾਸ਼ ਦੇ ਲਈ ਜਾਂਦੇ ਨੇ ਤੇ ਉਸੇ ਤਰ੍ਹਾਂ ਹੀ ਇਹ ਏਲੀਅਨ ਵੀ ਧਰਤੀ ਦੇ ਉੱਪਰ ਜੀਵਨ ਬਾਰੇ ਜਾਣਕਾਰੀ ਹਾਸਲ ਕਰਨ ਦੇ ਲਈ ਇੱਥੇ ਆਉਂਦੇ ਹੋਣ। ਇਹ ਵੀ ਹੋ ਸਕਦਾ ਹੈ ਕਿ ਜਦੋਂ ਏਲੀਅਨ ਧਰਤੀ ਦੇ ਉੱਪਰ ਆਉਂਦੇ ਨੇ ਤਾਂ ਉਹ ਧਰਤੀ ਦੀ ਜਲਵਾਯੂ ਜਾਂ ਫਿਰ ਧਰਤੀ ਦੀ ਗ੍ਰੈਵਿਟੀ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਨਹੀਂ ਪਾਉਂਦੇ, ਕਿਉਂਕਿ ਸ਼ਾਇਦ ਇਹ ਲੋਕ ਇਸ ਤਰ੍ਹਾਂ ਦੇ ਮਾਹੌਲ ਦੇ ਆਦੀ ਨਾ ਹੋਣ। ਵਰਤਮਾਨ ਸਮੇਂ ਦੇ ਵਿੱਚ ਵੀ ਅਸੀਂ ਇਨਸਾਨ ਕਿਸੇ ਦੂਜੇ ਗ੍ਰਹਿ ਦੇ ਉੱਪਰ ਜਾਣ ਤੋਂ ਡਰਦੇ ਹਾਂ, ਕਿਉਂਕਿ ਉਸ ਗ੍ਰਹਿ ਦੇ ਉਤਰਨ ਤੋਂ ਪਹਿਲਾਂ ਸਾਨੂੰ ਕਈ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਅਜਿਹੇ ਦੇ ਵਿੱਚ ਜਿਹੜੇ ਏਲੀਅਨ ਇਹ ਦੂਜੇ ਗ੍ਰਹਿਾਂ ਦੇ ਉੱਪਰ ਰਹਿੰਦੇ ਨੇ, ਇਹਨਾਂ ਨੂੰ ਵੀ ਧਰਤੀ ਦੇ ਉੱਪਰ ਆਉਣ ਸਮੇਂ ਕਈ ਅਜਿਹੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੋਵੇਗਾ ਤੇ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਸ ਕਾਰਨ ਏਲੀਅਨ ਸਾਡੀ ਧਰਤੀ ਦੇ ਉੱਪਰ ਨਹੀਂ ਉਤਰਦੇ ਜਾਂ ਜਿੱਥੇ ਵੀ ਉਤਰਦੇ ਨੇ ਸਾਨੂੰ ਪਤਾ ਨਹੀਂ ਲੱਗਦਾ। ਪਰ ਧਰਤੀ ਦੇ ਮਾਹੌਲ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝਣ ਦੇ ਲਈ ਇਹ ਏਲੀਅਨ ਅੱਜ ਵੀ ਆਪਣੇ ਗ੍ਰਹਿ ਤੋਂ ਧਰਤੀ ਤੱਕ ਲੰਬੀ ਯਾਤਰਾ ਕਰਦੇ ਰਹਿੰਦੇ ਨੇ, ਜਦਕਿ ਉਹਨਾਂ ਦੇ UFO ਅਸਮਾਨ ਦੇ ਵਿੱਚ ਰਹਿੰਦੇ ਹੋਏ ਧਰਤੀ ਦੇ ਇਨਸਾਨਾਂ ਦੇ ਉੱਪਰ ਨਜ਼ਰ ਰੱਖਦੇ ਨੇ। ਵਿਗਿਆਨਕਾਂ ਦੀ ਮੰਨੀਏ ਤਾਂ ਇਹ UFO ਕਾਫੀ ਜ਼ਿਆਦਾ ਅਲੱਗ ਟੈਕਨੋਲੋਜੀ ਦੇ ਬਣੇ ਹੁੰਦੇ ਨੇ ਤੇ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਤੇ ਇਹਨਾਂ ਦੀ ਟੈਕਨੋਲੋਜੀ ਬਹੁਤ ਜ਼ਿਆਦਾ ਐਡਵਾਂਸ ਹੁੰਦੀ ਹੈ ਤੇ ਇਹ ਹਵਾ, ਪਾਣੀ ਅਤੇ ਜ਼ਮੀਨ ਤਿੰਨੇ ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਆਸਾਨੀ ਦੇ ਨਾਲ ਚੱਲ ਸਕਦੇ ਨੇ। ਤੇ ਉੱਥੇ ਹੀ ਇੰਨੇ ਜ਼ਿਆਦਾ ਐਡਵਾਂਸ ਜਿਹੜੇ UFO ਹੁੰਦੇ ਨੇ, ਉਹਨਾਂ ਨੂੰ ਚੱਲਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਇੰਜਣ ਦੀ ਲੋੜ ਨਹੀਂ ਹੁੰਦੀ, ਕਿਉਂਕਿ aliens ਨੇ ਬਹੁਤ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੀ ਵਰਤੋਂ ਕਰਕੇ ਇਹਨਾਂ UFO ਨੂੰ ਤਿਆਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੰਜਣ ਤੋਂ ਵੀ ਕਿਤੇ ਜ਼ਿਆਦਾ ਬਿਹਤਰ ਜਾਂ ਕਿਤੇ ਜ਼ਿਆਦਾ ਵਧੀਆ ਚੀਜ਼ ਲੱਗੀ ਹੁੰਦੀ ਹੈ। ਹੁਣ ਇੱਥੇ ਵੀ ਇੱਕ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਏਲੀਅਨ ਇੰਨੇ ਜ਼ਿਆਦਾ ਐਡਵਾਂਸ ਨੇ ਤਾਂ ਅੱਜ ਤੱਕ ਉਹ ਧਰਤੀ ਦੇ ਉੱਪਰ ਉਤਰਨ ਵਾਲੀ ਕੋਈ ਅਜਿਹੀ ਟੈਕਨੋਲੋਜੀ ਕਿਉਂ ਨਹੀਂ ਬਣਾ ਸਕੇ ਜਿਸ ਦੇ ਨਾਲ ਉਹ ਧਰਤੀ ਦੇ ਐਨਵਾਇਰਮੈਂਟ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫਿੱਟ ਆ ਜਾਣ? ਇਹ ਚੀਜ਼ ਦਾ ਜਵਾਬ ਦੇਣਾ ਥੋੜਾ ਔਖਾ ਹੈ, ਪਰ ਹੋ ਸਕਦਾ ਹੈ ਕਿ ਏਲੀਅਨ ਸਾਡੀ ਧਰਤੀ ਦੇ ਉੱਪਰ ਆਉਣਾ ਹੀ ਨਾ ਚਾਹੁੰਦੇ ਹੋਣ ਤੇ ਉਹ ਧਰਤੀ ਦੇ ਉੱਪਰ ਆਉਣ ਦੇ ਲਈ ਕਿਸੇ ਸਹੀ ਸਮੇਂ ਦੇ ਇੰਤਜ਼ਾਰ ਦੇ ਵਿੱਚ ਹੋਣ, ਪਰ ਉਹ ਇਨਸਾਨ ਨੂੰ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾਉਣ ਦੇ ਲਈ ਬਾਰ-ਬਾਰ ਧਰਤੀ ਦੇ ਉੱਪਰ ਜਾਂ ਕਹੀਏ ਧਰਤੀ ਦੇ ਗੇੜੇ ਲਾਉਂਦੇ ਰਹਿੰਦੇ ਨੇ।
ਇਸ ਕਰਕੇ ਸਾਨੂੰ ਬਾਰ-ਬਾਰ ਅਸਮਾਨ ਦੇ ਵਿੱਚ ਇਸ ਤਰ੍ਹਾਂ ਦੇ UFO ਦਿਖਾਈ ਦਿੰਦੇ ਰਹਿੰਦੇ ਨੇ। ਇਹ ਵੀ ਹੋ ਸਕਦਾ ਹੈ ਕਿ ਫਿਊਚਰ ਦੇ ਵਿੱਚ ਏਲੀਅਨ ਖੁਦ ਸਾਹਮਣੇ ਆ ਕੇ ਧਰਤੀ ਦੇ ਉੱਪਰ ਰਹਿਣ ਵਾਲੇ ਇਨਸਾਨਾਂ ਦੇ ਨਾਲ ਸੰਪਰਕ ਕਰਨ ਤੇ ਇਹ ਦਿਨ ਇਨਸਾਨਾਂ ਦੇ ਲਈ ਇੱਕ ਬਹੁਤ ਜ਼ਿਆਦਾ ਖਤਰਨਾਕ ਦਿਨ ਸਾਬਤ ਹੋਵੇਗਾ, ਕਿਉਂਕਿ ਵਿਗਿਆਨਕਾਂ ਦਾ ਮੰਨਣਾ ਹੈ ਕਿ aliens ਦਾ ਸਾਡੀ ਧਰਤੀ ਦੇ ਉੱਪਰ ਆਉਣ ਦਾ ਇੱਕੋ ਇੱਕ ਕਾਰਨ ਹੈ ਸਾਡੇ ਸੰਸਾਧਨਾਂ ਨੂੰ ਵਰਤਣਾ ਤੇ ਉਹਨਾਂ ਦੇ ਉੱਪਰ ਕਬਜ਼ਾ ਕਰ ਲੈਣਾ ਤੇ ਇਨਸਾਨਾਂ ਨੂੰ ਆਪਣੇ ਗੁਲਾਮ ਬਣਾ ਲੈਣਾ। ਜਿਵੇਂ ਇਨਸਾਨ ਧਰਤੀ ਦੇ ਕੁਦਰਤੀ ਸਾਧਨਾਂ ਨੂੰ ਖਤਮ ਕਰ ਰਿਹਾ ਹੈ ਤੇ ਇਹਨਾਂ ਦੀ ਖੋਜ ਦੇ ਵਿੱਚ ਦੂਜੇ ਗ੍ਰਹਿਾਂ ਦੇ ਉੱਪਰ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਇਹ ਏਲੀਅਨ ਵੀ ਆਪਣੇ ਗ੍ਰਹਿ ਦੇ ਹਾਲਾਤ ਖਰਾਬ ਹੁੰਦੇ ਦੇਖ ਕੇ ਸ਼ਾਇਦ ਧਰਤੀ ਨੂੰ ਆਪਣਾ ਰਹਿਣ ਬਸੇਰਾ ਬਣਾਉਣਾ ਚਾਹੁੰਦੇ ਹੋਣ ਤੇ ਜੇਕਰ ਧਰਤੀ ਦੇ ਉੱਪਰ ਏਲੀਅਨ ਆਉਂਦੇ ਨੇ ਤਾਂ ਉਹ ਦਿਨ ਇਨਸਾਨੀ ਜਨਜਾਤੀ ਦੇ ਲਈ ਆਖਰੀ ਦਿਨ ਸਾਬਤ ਹੋਵੇਗਾ। ਇਹ ਸਨ ਜੀ aliens ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।